ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Business Channel ਤੇ ਅਸੀਂ ਲੈ ਕੇ ਆਏ ਹਾਂ ਅੱਜ ਦੀ ਵੱਡੀ ਖਬਰ। ਅਮਰੀਕਨ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਕੱਲ੍ਹ ਸਿੱਖਿਆ ਵਿਭਾਗ ਨੂੰ ਬੰਦ ਕਰਨ ਲਈ ਇੱਕ ਐਗਜ਼ੈਕਟਿਵ ਆਰਡਰ ਤੇ ਦਸਤਖਤ ਕਰ ਦਿੱਤੇ ਨੇ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਕਿ ਟਰੰਪ ਨੇ Education ਡੀਪਾਰਟਮੈਂਟ ਨੂੰ ਇਨਇਫੈਕਟਿਵ ਤੇ ਲਿਬਰਲ ਵਿਚਾਰਧਾਰਾ ਨਾਲ ਭਰਿਆ ਹੋਇਆ ਕਿਹਾ। ਹਾਲਾਂਕਿ ਟਰੰਪ ਲਈ ਇਹ Education ਡੀਪਾਰਟਮੈਂਟ ਨੂੰ ਬੰਦ ਕਰਨਾ ਆਸਾਨ ਨਹੀਂ ਹੈ, ਕਿਉਂਕਿ ਇਹ ਕਦਮ ਕਾਂਗਰਸ ਦੀ ਸਹਿਮਤੀ ਤੋਂ ਬਿਨਾਂ ਨਹੀਂ ਲਿਆ ਜਾ ਸਕਦਾ। 1979 ਵਿੱਚ ਸਥਾਪਿਤ ਹੋਇਆ ਇਹ ਡਿਪਾਰਟਮੈਂਟ ਆਫ Education ਸਿੱਖਿਆ ਨੀਤੀਆਂ ਬਣਾਉਣ, ਰਾਹਤ ਪੈਕੇਜ ਵੰਡਣ ਤੇ ਸਿੱਖਿਆ ਪ੍ਰੋਗਰਾਮ ਦੀ ਨਿਗਰਾਨੀ ਕਰਦਾ ਹੈ। ਜੇਕਰ ਇਹ ਡਿਪਾਰਟਮੈਂਟ ਬੰਦ ਹੋ ਗਿਆ ਤਾਂ ਸਿੱਖਿਆ ਸੇਵਾਵਾਂ ਦੀ ਜ਼ਿੰਮੇਵਾਰੀ ਹੁਣ ਸਟੇਟਸ ਨੂੰ ਸੌਂਪ ਦਿੱਤੀ ਜਾਵੇਗੀ। ਵਾਈਟ ਹਾਊਸ ਦੀ ਇੱਕ ਸੀਕ੍ਰੇਟ ਰਿਪੋਰਟ ਮੁਤਾਬਕ ਇਸ ਆਰਡਰ ਦੇ ਵਿੱਚ ਡਿਪਾਰਟਮੈਂਟ ਆਫ Education ਦੇ ਸੈਕਟਰੀਏਟ ਲਿੰਡਾ ਮੈਕਮੋਹਨ ਨੂੰ ਇਹ ਨਿਰਦੇਸ਼ ਦਿੱਤਾ ਗਿਆ ਕਿ ਉਹ ਸਿੱਖਿਆ ਵਿਭਾਗ ਨੂੰ ਖਤਮ ਕਰਨ ਲਈ ਜ਼ਰੂਰੀ ਕਦਮ ਚੱਕਣ। ਇਸ ਨਾਲ ਐਜੂਕੇਸ਼ਨਲ ਰਾਈਟਸ ਸਟੇਟਸ ਨੂੰ ਵਾਪਸ ਕੀਤੇ ਜਾਣਗੇ ਤੇ ਵਾਈਟ ਹਾਊਸ ਦਾ ਮੰਨਣਾ ਹੈ ਕਿ ਅਮਰੀਕਨਜ਼ ਵਾਸਤੇ ਐਜੂਕੇਸ਼ਨਲ ਸਰਵਿਸਿਜ਼, ਪ੍ਰੋਗਰਾਮਸ ਤੇ ਹੋਰ ਬੈਨੀਫਿਟਸ ਇਸ ਨਾਲ ਬੈਟਰ ਹੋਣਗੇ। ਟਰੰਪ ਵੱਲੋਂ ਇਹ ਆਰਡਰ ਵਾਈਟ ਹਾਊਸ ਵਿਖੇ ਇੱਕ ਸਮਾਰੋਹ ਦੌਰਾਨ ਜਾਰੀ ਕੀਤਾ ਜਾਵੇਗਾ, ਜਿਸ ਵਿੱਚ ਰਿਪਬਲਿਕਨ ਦੇ ਹੀ ਸੈਨੇਟਰ ਤੇ ਐਜੂਕੇਸ਼ਨਲ ਕਮਿਸ਼ਨਰ ਵੀ ਸ਼ਾਮਲ ਹੋਣਗੇ। ਟਰੰਪ ਦਾ ਇਹ ਨਵਾਂ ਹੁਕਮ ਰਾਸ਼ਟਰਪਤੀ ਦੀਆਂ ਸ਼ਕਤੀਆਂ ਲਈ ਇੱਕ ਨਵਾਂ ਚੈਲੰਜ ਹੋਏਗਾ। ਇਸ ਤੋਂ ਪਹਿਲਾਂ ਟਰੰਪ ਸਰਕਾਰ ਨੇ USAID ਨੂੰ ਬੰਦ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਮੈਰੀਲੈਂਡ ਦੀ ਡਿਸਟ੍ਰਿਕਟ ਕੋਰਟ ਨੇ ਇਸ ਤੇ ਰੋਕ ਲਗਾ ਦਿੱਤੀ ਸੀ। ਇਸ ਲਈ Education ਡੀਪਾਰਟਮੈਂਟ ਨੂੰ ਬੰਦ ਕਰਨ ਦੀ ਇਹ ਕੋਸ਼ਿਸ਼ ਟਰੰਪ ਲਈ ਇੱਕ ਨਵੀਂ ਅਜਮਾਇਸ਼ ਵੀ ਬਣ ਸਕਦੀ ਹੈ। ਤੋ ਤੁਸੀਂ ਦੱਸੋ, ਕੀ ਲੱਗਦਾ ਹੈ ਕਿ ਟਰੰਪ ਦਾ ਇਹ ਫੈਸਲਾ ਅਮਰੀਕਨ Education ਪ੍ਰਣਾਲੀ ਲਈ ਫਾਇਦੇਮੰਦ ਹੋਵੇਗਾ ਜਾਂ ਫਿਰ ਨੁਕਸਾਨਦਾਇਕ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।